ਫਰੀਦਕੋਟ ਲੋਕ ਸਭਾ ਸੀਟ ਦੇ ਲਈ ਕਾਂਗਰਸ ਦੇ ਉਮੀਦਵਾਰ Muhammad Sadiq ਵੱਲੋਂ ਵਿਧਾਨ ਸਭਾ ਹਲਕਾ ਫਰੀਦਕੋਟ ਵਿੱਚ ਚੋਣ ਪ੍ਰਚਾਰ ਦੀ ਸ਼ੁਰੂਆਤ ਬਾਬਾ ਫਰੀਦ ਜੀ ਦੇ ਸਥਾਨ ਟਿੱਲਾ ਬਾਬਾ ਫਰੀਦ ਤੋਂ ਨਤਮਸਤਕ ਹੋ ਕੇ ਕੀਤੀ ਗਈ। ਸਥਾਨਕ ਪੈਲੇਸ ਵਿੱਚ ਰੱਖੇ ਗਏ ਜਲਸੇ ਵਿੱਚ ਕਾਂਗਰਸੀ ਵਰਕਰ ਇਕੱਠੇ ਹੋਏ। ਇਸ ਮੌਕੇ Muhammad Sadiq ਨਾਲ ਦੋ ਗਾਣੇ ਗਾਉਣ ਵਾਲੀ ਪੰਜਾਬ ਦੀ ਮਕਬੂਲ ਗਾਇਕਾ ਬੀਬੀ Ranjit Kaur ਨੇ ਵੀ Muhammad Sadiq ਲਈ ਵੋਟ ਮੰਗੀ ਅਤੇ ਸਟੇਜ ਤੇ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਤੇ ਸਦੀਕ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧਦੇ ਨਜ਼ਰ ਆਏ।
ਮੈਂ ਆਪ ਜੀ ਨੂੰ ਬੇਨਤੀ ਕਰਦਾ, ਉਹਨਾਂ ਗੱਲਾਂ ਤੇ ਨਾ ਜਾਓ ਜਿਹੜੇ ਗੱਲ ਸਾਡੇ ਵਿਰੋਧੀ ਉਠਾ ਰਹੇ ਨੇ। ਕਾਂਗਰਸ ਦਾ ਦੋਫਾੜ ਹੈ, ਕਾਂਗਰਸ ਦਾ ਤਿੰਨ ਫਾੜ ਹੈ, ਚਾਰ ਫਾੜ ਹੈ, ਐਸਾ ਕੁਝ ਨਹੀਂ। ਕਾਂਗਰਸ ਇੱਕ ਹੈ। ਜੇ ਕਾਂਗਰਸ ਇੱਕ ਨਾ ਹੁੰਦੀ ਤਾਂ 77 ਸੀਟਾਂ ਨਾ ਲੈ ਕੇ ਜਾਂਦੀ।
ਜੀ, ਲਗਾਤਾਰ ਜਿਹੜਾ ਇਲਜ਼ਾਮ ਲੱਗੇ ਨੇ ਕਿ ਤੁਹਾਨੂੰ ਪੈਰਾਸ਼ੂਟ ਰਾਹੀਂ ਉਤਾਰਿਆ ਗਿਆ
ਇਸ ਗੱਲ ਦੀ ਦਾਅਵੇਦਾਰੀ ਨਹੀਂ ਸੀ ਬਣਦੀ।
ਲੋਕ ਸਭਾ ਸੀਟ ਲਈ ਕਹਿੰਦੇ ਆ ਵੀ ਪੈਰਾਸ਼ੂਟ ਥਰੂ ਉਤਾਰਿਆ ਗਿਆ, ਜਦਕਿ ਹੋਰ ਵੀ ਜਿਹੜੇ ਉਮੀਦਵਾਰ ਜਿਹੜੇ ਇੱਥੇ ਆਲਰੇਡੀ ਜਿਹੜੇ ਉਹ ਜਿਨ੍ਹਾਂ ਦੀ ਦਾਅਵੇਦਾਰੀ ਬਣਦੀ ਸੀ।
ਮੈਂ ਆਪ ਜੀ ਨੂੰ ਦੱਸਾਂ, ਇਹ ਡੈਮੋਕ੍ਰੇਸੀ ਹੈ, ਲੋਕ ਰਾਜ ਹੈ, ਦਾਅਵੇਦਾਰੀ ਸਾਰਿਆਂ ਦੀ ਬਣਦੀ ਹੁੰਦੀ ਹੈ, ਲੇਕਿਨ ਹਾਈ ਕਮਾਂਡ ਪਾਰਟੀ ਇੱਕ ਨੂੰ ਟਿਕਟ ਦਿੰਦੀ ਹੁੰਦੀ ਹੈ। ਬਾਕੀ ਰਹੀ ਗੱਲ ਲੋਕ ਸਭਾ ਦੀ ਟਿਕਟ ਦੀ, ਕਿਉਂਕਿ ਜਿਸ ਤਰ੍ਹਾਂ IAS ਹੁੰਦਾ, ਜਿਸ ਤਰ੍ਹਾਂ IPS ਹੁੰਦਾ ਕਿ ਉਹਨੂੰ ਕਿਤੇ ਵੀ ਲਾ ਦਿਓ ਹਿੰਦੁਸਤਾਨ 'ਚ, ਇਸ ਤਰ੍ਹਾਂ ਲੋਕ ਸਭਾ ਦੀ ਸੀਟ ਕੋਈ ਵੀ ਕਿਤੋਂ ਵੀ ਲੜ ਸਕਦਾ। ਇਸ ਕਰਕੇ ਇਹ ਗੱਲ ਕਹਿਣੀ ਵੀ ਇਹ ਪੈਰਾਸ਼ੂਟ ਰਾਹੀਂ ਆਇਆ।
ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਦਾ ਪਿਆਰ ਅੱਜ ਤੱਕ ਮਿਲਿਆ ਹੈ ਅਤੇ ਉਹਨਾਂ ਤੇ ਲੱਗ ਰਹੇ ਸਾਰੇ ਇਲਜ਼ਾਮ ਗਲਤ ਨੇ। ਕਰਵਾਏ ਗਏ ਜਲਸੇ ਵਿੱਚ ਕਾਂਗਰਸੀ ਵਰਕਰ ਅਤੇ ਲੀਡਰ ਇਕੱਠੇ ਹੋਏ ਸਨ, ਜਿਨ੍ਹਾਂ ਵਿੱਚ ਫਰੀਦਕੋਟ ਦੇ ਵਿਧਾਇਕ ਕੁਸ਼ਲਦੀਪ ਢਿੱਲੋਂ, ਮੋਗਾ ਵਿਧਾਇਕ ਡਾਕਟਰ ਕਮਲਜੋਤ ਅਤੇ ਬਾਘਾ ਪੁਰਾਣਾ ਤੋਂ ਵਿਧਾਇਕ ਦਰਸ਼ਨ ਬਰਾੜ ਤੋਂ ਇਲਾਵਾ ਹੋਰ ਵੀ ਕਈ ਸੀਨੀਅਰ ਕਾਂਗਰਸੀ ਲੀਡਰ ਸ਼ਾਮਲ ਸਨ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।